ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਕੁਲਾਰਾ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਲੁਧਿਆਣੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ, ਇਸ ਤੋਂ ਅੱਗੇ ਜੀ ਮੋਗਾ ਸਟਾਰਟ ਹੋ ਜਾਂਦਾ, ਜਮਾਂ ਬਿਲਕੁਲ ਨਾਲ ਬਲਾਸਪੁਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਕੁਲਦੀਪ ਸਿੰਘ, ਪਿੰਡ ਬੁਰਜ ਕਲਾਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ।
ਪਚਾਨਵੇਂ ਜ਼ੀਰੋ ਚੌਦਾਂ ਪੰਤਾਲੀ ਨੌ ਚਾਲੀ।
ਠੀਕ ਹੈ ਜੀ, ਤਿੰਨ ਨਗ ਆ ਜੀ ਅੱਜ।
ਹਾਂ, ਤਿੰਨ ਆ ਗਏ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੀਗਾ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਦਸ ਦਿਨ ਹੋ ਗਏ ਤਕਰੀਬਨ।
ਬੱਚਾ ਕੀ ਆ?
ਮਗਰ ਮੱਛੀ ਹੈ ਜੀ।
ਵੱਛੀ ਹੈ ਜੀ? ਠੀਕ ਹੈ, ਵੱਛੀ ਚੰਗੀ ਹੈ ਜੀ, ਡੱਬੀ ਵੱਛੀ, ਜੇਰ ਦੀ ਗਾਰੰਟੀ ਹੈ ਜੀ।
ਹਾਂ, ਬੱਸੀ ਹੈ, ਨਾੜੂਆ ਨਾਲ ਹੈ ਜੀ। ਜੇਰ ਦੀ ਗਾਰੰਟੀ ਹੈ ਤਾਂ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਰਾਂ ਕਿਲੋ ਤਿਆਰ ਹੈ, ਜੋ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਗਾਰੰਟੀ ਹੈ?
ਥਣਾਂ ਦੀ ਗਾਰੰਟੀ ਹੈ।
ਤੋਰ ਕੇ ਦਿਖਾ ਦਿਓ ਜੀ। ਜਰਸੀ ਕ੍ਰੋਸ ਅੰਗ ਪੈ ਜਾਂਦਾ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ ਜੀ। ਸੂਆ ਦੂਜਾ ਸੂਈ ਆ, ਦਸ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ ਟੌਪ ਦੀ, ਬਾਕੀ ਬੱਚੇ ਦਾ ਨਾੜੂਆ ਵੀ ਨਾਲ ਆ।
ਛੋਟੇ ਛੋਟੇ ਸਿੰਘ।
ਛੋਟੀ ਛੋਟੀ ਸਿੰਗੀ ਜੇ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਠੰਡੀ ਹੈ ਬਿਲਕੁਲ।
ਠੀਕ ਹੈ ਵੀਰੇ, ਠੰਡੀ ਸੀਲ ਦੀ ਫੁੱਲ ਗਾਰੰਟੀ ਹੋਊਗੀ। ਜਿਹੜਾ ਅੱਜ ਦੁੱਧ ਤਿਆਰ ਆ ਉਹ ਬਾਰਾਂ ਕਿਲੋ ਆ। ਕੋਈ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ ਜੀ। ਸੋਹਣਾ ਮੋਟਾ ਥਣ ਲੱਗਿਆ ਵਾ ਚਾਰ ਚਾਰ ਉਂਗਲਾਂ ਦਾ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਨਾਲ ਤੁਹਾਨੂੰ ਬੱਚਾ ਮਗਰ ਟੌਪ ਦੀ ਐਚ ਐਫ ਵੱਛੀ ਮਿਲ ਜਾਣੀ ਆ। ਵੱਛੀ ਆਪਾਂ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ। ਲਓ ਜੀ, ਪਾਓ ਦਰਸ਼ਨ ਵੱਛੀ ਦੇ। ਠੀਕ ਹੈ ਜੀ, ਡਿਮਾਂਡ ਕੀ ਰਹਿਣ ਵਾਲੀ ਜਮਾ ਲੈਣ ਦੇਣ ਜੀ?
ਡਿਮਾਂਡ ਜੀ ਇਹਦਾ ਪੰਤਾਲੀ ਹਜ਼ਾਰ ਜੀ, ਮਾਨ ਤਾਨ ਹੋ ਜੂਗਾ ਜੀ।
ਹੋ ਜੂ ਮਾਨਤਾਨ ਜੀ? ਜਾਇਜ਼ ਡਿਮਾਂਡ ਆ ਪੰਤਾਲੀ ਹਜ਼ਾਰ ਰੁਪਿਆ।
ਹਾਂਜੀ,
ਬਾਈ ਕਹਿੰਦਾ ਯੈਸ ਨੋ ਆ, ਥੋੜਾ ਘਣਾ ਮਾਨਤਾਨ ਫਿਰ ਵੀ ਆਏ ਗਏ ਤਾਂ ਕਰ ਦਾਂਗੇ। ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ। ਦੋ ਨੰਬਰ ਵੀਰੇ ਡੱਬੀ ਵੈੜ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਹੈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਏ ਨੂੰ ਹੋ ਗਏ ਢਾਈ ਮਹੀਨੇ ਤਿੰਨ।
ਤੋਕੜਾਂ 'ਚ ਹੀ ਆਉਂਦੀ ਹੈ।
ਹਾਂ, ਟੋਕਰਾ ਜੀ।
ਏ ਆਈ ਵਗੈਰਾ ਹੋਈ ਹੈ ਜੀ?
ਇਹ ਵੀ ਨਹੀਂ ਹੋਈ।
ਨਹੀਂ ਹੋਈ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦਾ ਛੇ ਕਿਲੋ ਤਿਆਰ ਹੈ ਦੋਨੇ ਟਾਈਮ।
ਦੋਨੇ ਟਾਈਮਾਂ ਦਾ? ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਪੂਰੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹਾਂਜੀ,
ਤੋਰ ਕੇ ਦਿਖਾ ਦਿਓ ਜੀ। ਸੋਹਣੀ ਵੈੜ ਆ ਜੀ, ਰੰਗ ਪ੍ਰਿੰਟ ਦੀ ਚੰਗੀ ਆ, ਦੇਖ ਲਓ ਡੱਬ ਚੰਗਾ ਸੋਹਣਾ ਆਇਆ ਵਾ। ਬਾਈ ਦੱਸਦਾ ਕਿ ਤੋਕੜੀ ਮੰਨ ਕੇ ਆ ਜਾਓ ਜੀ ਤੁਸੀਂ, ਛੇ ਕਿਲੋ ਨੈਟ ਦੁੱਧ ਤਿਆਰ ਹੋਊਗਾ। ਤਸੱਲੀ ਤੁਸੀਂ ਕਰਨੀ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਰੰਗ ਪ੍ਰਿੰਟ ਦੇ ਵੀ ਪੂਰੀ ਚੰਗੀ ਆ, ਐਨ ਗੁਲਾਬੀ ਥਣ ਆ। ਆਪਾਂ ਥਣ ਤੁਹਾਨੂੰ ਚੈੱਕ ਵੀ ਕਰਵਾ ਦਿੰਦੇ। ਥੋੜਾ ਜਿਹਾ ਨਾ ਓਪਰਾ ਕਰਦਾ ਜੀ ਪਸ਼ੂ, ਕੈਮਰੇ ਤੋਂ ਡਰਦੇ ਆ ਜੀ।
ਬਸ।
ਸੀਲ ਸਲੱਗ ਬਾਈ ਕਹਿੰਦਾ ਪੂਰੀ ਆ। ਬਾਕੀ ਵੀਰੇ ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ, ਜੇ ਕੋਈ ਸੂਇਆ ਸਵਾਇਆ ਨਾਗ ਹੁੰਦਾ ਤਾਂ ਤੁਸੀਂ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦੇ ਹੁੰਦੇ ਆ ਜੀ। ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ ਸਤਾਰਾਂ ਹਜ਼ਾਰ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ।
ਜੇ ਇਹ ਦੋਨੇ ਇਹ ਪੰਤਾਲੀ ਹਜ਼ਾਰ ਦੇ ਦਾਂਗੇ ਜੋੜਾ ਜੀ।
ਠੀਕ ਆ, ਜ਼ਿਆਦਾ ਹੋ ਜੂ ਮਾਨਤਾਨ।
ਦੋ ਹਾਂਜੀ।
ਠੀਕ ਆ ਵੀਰੇ। ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਤਾਂ ਦੂਜੇ ਸੂਏ ਜੀ।
ਠੀਕ ਆ ਜੀ। ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਸਾਢੇ ਤਿੰਨ ਮਹੀਨੇ ਸੂਏ।
ਸਾਢੇ ਕੁ ਤਿੰਨ ਮਹੀਨੇ। ਦੋ ਏ ਆਈ ਵਗੈਰਾ ਹੋਈ ਹੈ ਜੀ?
ਇਹ ਇੱਕ ਮਹੀਨਾ ਹੋ ਗਿਆ ਜੀ।
ਖਾਲੀ ਮੰਨ ਕੇ ਦੇਣੀ ਆ ਵੈਸੇ ਆਪਾਂ।
ਹਾਂ, ਖਾਲੀ ਮਿਲ ਕੇ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦਾ ਸੱਤ ਕਿਲੋ ਤਿਆਰ ਹੈ।
ਦੋਨਾਂ ਟਾਈਮਾਂ ਦਾ?
ਹਾਂਜੀ ਹਾਂਜੀ।
ਥਣ ਕੋਈ ਵਾਧਾ ਘਾਟਾ?
ਨਹੀਂ ਨਹੀਂ, ਕੋਈ ਨਹੀਂ, ਫੁੱਲ ਗਰੰਟੀ।
ਫੁੱਲ ਗਰੰਟੀ ਆ। ਠੀਕ ਆ, ਤੋਰ ਕੇ ਦੇ।
ਬਾਕੀ ਦੀ ਫੈਟ ਤਕਰੀਬਨ ਅੱਠ ਤੋਂ ਪਲੱਸ ਹੀ ਹੁੰਦੀ ਹੈ।
ਚੰਗੀ ਕ੍ਰੋਸ ਸੰਗ ਆ ਜੀ, ਚਾਹੇ ਕੋਈ ਫੈਟ ਕਢਾ ਕੇ ਲੈ ਜੇ।
ਪੈਂਹਠ ਕੇ ਉੱਪਰ ਵੀ ਸੱਤਰ ਵੀ ਆਉਂਦਾ ਹੈ। ਹਾਂ, ਫੈਟ ਕਰਾ ਵੀ ਦੇ ਕੇ।
ਠੀਕ ਹੈ ਜੀ। ਇਹ ਗੱਲ ਵੀ ਬਾਈ ਦੀ ਸਹੀ ਆ। ਬਾਈ ਕਹਿੰਦਾ ਦੁੱਧ ਇਹਦਾ ਮੱਝਾਂ 'ਚ ਹੀ ਪੈਂਦਾਗਾ, ਚਾਹੇ ਕੋਈ ਫੈਟ ਕਢਾ ਕੇ ਲੈ ਜੇ। ਜਿਹੜਾ ਛੇ ਸੱਤ ਕਿਲੋ ਦੁੱਧ ਐਨ ਚਿੱਟਾ ਹੋਊਗਾ ਮੱਝਾਂ ਵਰਗਾ। ਇੱਕ ਮਹੀਨੇ ਦੀ ਏ ਆਈ ਹੋਈ ਵੀ ਆ, ਦੇਣੀ ਬਾਈ ਕਹਿੰਦਾ ਖਾਲੀ ਆ, ਉਹਦੇ ਵਾਲੇ ਪਾਸੋਂ ਤੁਸੀਂ ਬੇਫਿਕਰ ਹੋ ਜਾਓ ਜੀ।
ਆ ਜਾ ਪੁੱਤ ਓਏ,
ਜੇ ਗੱਭਣ ਰਹਿ ਗਈ ਤਾਂ ਅਗਲੇ ਦਾ ਵੀਰੇ ਫਾਇਦਾ ਹੋ ਜਾਣਾ ਜੀ, ਤੇ ਨਹੀਂ ਰੇਟ ਬਾਈ ਨੇ ਪਹਿਲਾਂ ਹੀ ਖਾਲੀ ਵਾਲਾ ਕਰਨਾ ਜੀ। ਲੈ ਚੱਲੀ ਵੀਰੇ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਵਾਂਗੇ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ, ਕਿਉਂਕਿ ਇੱਕ ਤਾਂ ਥੋੜੀ ਜਿਹੀ ਜਗ੍ਹਾ ਦੀ ਤੰਗੀ ਆ, ਇੱਕ ਉਪਰਾ ਬੰਦਾ ਬਾਈਆਂ ਦੇ ਘਰੇ ਆਉਂਦਾ ਨਹੀਂਗਾ ਜੀ।
ਆ ਜਾ।
ਤੇ ਇਹ ਵੈਸੇ ਹੀ ਪਾਸਾ ਜਿਹਾ ਰੱਖਦੀ ਹੈ ਬਈ ਇੱਕ।
ਇਹ ਵੈਸੀ ਹੈ ਜੀ, ਕੋਈ ਨੁਕਸ ਜਾਂਦੀ ਸਹੀ ਹੈ, ਥਣ ਵਗੈਰਾ ਸਹੀ ਹੈ, ਇਹ ਬੈਠਣ ਨਾਲ ਹੋ ਜਾਂਦਾ ਇਹਨੂੰ।
ਠੀਕ ਠੀਕ ਹੈ, ਇੱਕ ਸਾਈਡ ਦਿਖਾਉਂਦੀ ਆ, ਪਰ ਬਾਈ ਕਹਿੰਦਾ ਥਣਾ ਦੀ ਡਨ ਹੋਊਗੀ, ਤੁਸੀਂ ਬੇਫਿਕਰ ਹੋ ਜਾਓ ਜੀ।
ਹਾਂ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਦੀ ਪੈਂਤੀ ਹਜ਼ਾਰ।
ਇਹਦੀ ਪੈਂਤੀ ਹਜ਼ਾਰ ਰੁਪਿਆ। ਬਾਕੀ ਕੋਈ ਵੀ ਨਗ ਤੁਹਾਨੂੰ ਕੋਈ ਪਸੰਦ ਆਉਂਦਾ ਜੀ, ਨੰਬਰ ਤੇ।
ਬਾਕੀ ਠੰਡੀਆਂ ਸਾਰੀਆਂ ਜੀ, ਠੰਡੀਆਂ।
ਠੀਕ ਹੈ ਜੀ, ਸੀਲ ਸਲੱਗ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ।
ਹਾਂ, ਇਹ ਵੀ ਸੀ। ਹਾਂ ਹਾਂ ਹਾਂਜੀ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਹੈ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਜੇ ਮੰਨ ਲਾ ਇਹ ਦੋਨੇ ਦੋਨੇ ਪੰਤਾਲੀ ਹਜ਼ਾਰ ਜੋੜਾ ਦੇ ਦਾਂਗੇ।
ਦੋਨੇ ਪੰਤਾਲੀ ਦਾ ਜੋੜਾ ਦੇ ਦਾਂਗੇ।
ਹਾਂ, ਪੰਤਾਲੀ ਦਾ।
ਠੀਕ ਹੈ ਜੀ। ਜੇ ਕੋਈ ਤਿੰਨੇ ਇਕੱਠੀਆਂ ਲੈ, ਠੀਕ ਹੈ ਜੀ, ਜੇ ਕੋਈ ਤੋਕੜਾਂ ਦਾ ਜੋੜਾ ਲੈ ਜਾਊਗਾ ਤਾਂ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀਆਂ ਦੇ ਦਾਂਗੇ ਜੀ, ਫਾਇਦਾ ਹੋ ਜੂ ਜੇ ਤੁਸੀਂ ਜੋੜਾ ਲੈ ਜਾਓਗੇ।
ਹਾਂ, ਉਹਦੇ 'ਚ ਛੋੜ ਵਗੈਰਾ ਹੋ ਜਾਂਦੀ, ਬਾਕੀ ਮੰਨਤਾ ਨਹੀਂ। ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।